ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰਦੀਪ ਤੁਹਾਡਾ ਸਵਾਗਤ ਕਰਦਾ Kabaddi ਤਿੰਨ ਸੌ ਪੈਂਹਠ ਡਾਟ ਕਾਮ ਤੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਕਬੱਡੀ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਸ਼ਖਸੀਅਤਾਂ ਨਾਲ ਤੁਹਾਨੂੰ ਆਮ ਤੌਰ ਤੇ ਮਿਲਾਉਂਦੇ ਰਹਿੰਦੇ ਹਾਂ, ਤੇ ਅੱਜ ਵੀ ਮੈਂ ਤੁਹਾਨੂੰ ਇੱਕ ਕਬੱਡੀ ਨਾਲ ਜੁੜੀ ਹੋਈ ਸ਼ਖਸੀਅਤ ਨਾਲ ਹੀ ਮਿਲਾਉਣ ਜਾ ਰਿਹਾ। ਨਾਮ ਹੈ Kanti Tajoke ਔਰ ਕੰਮ ਹੈ ਕਮੈਂਟਰੀ ਕਰਨਾ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕਾਂਤੀ, ਸਭ ਤੋਂ ਪਹਿਲਾਂ ਸਵਾਗਤ ਹੈ ਕਬੱਡੀ ਤਿੰਨ ਸੌ ਪੈਂਹਠ ਤੇ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਧੰਨਵਾਦ ਤੁਹਾਡਾ, ਸਭ ਤੋਂ ਵੱਡਾ ਧੰਨਵਾਦ। ਤਿੰਨ ਸੌ
ਅੱਛਾ ਕਾਂਤੀ, ਕਿੰਨਾ ਟਾਈਮ ਹੋ ਗਿਆ ਕਮੈਂਟਰੀ ਕਰਦੇ ਨੂੰ, ਕਿੰਨੇ ਕੁ ਸਾਲ ਹੋ ਗਏ ਲੱਗਿਆ ਨੂੰ ਇਸ ਕੰਮ 'ਚ?
ਮੈਨੂੰ ਜੀ ਦਸ ਕੁ ਸਾਲ ਹੋ ਗਏ ਕਬੱਡੀ ਦੀ ਕਮੈਂਟਰੀ ਕਰਦਿਆਂ ਨੂੰ, ਤੇ ਮਤਲਬ ਉਸ ਦਸ ਸਾਲ ਹੋ ਗਏ ਅੱਜ ਮੈਨੂੰ ਕਮੈਂਟਰੀ ਕਰਦੇ ਨੂੰ, ਪੂਰਾ ਚੱਲੀ ਜਾਂਦਾ ਵਧੀਆ ਕੈਰੀਅਰ। ਬਾਕੀ ਮਿੱਤਰਾਂ ਦੋਸਤਾਂ ਦੇ ਨਾਲ ਤੁਹਾਡੀਆਂ ਜਿਹੜਾ ਦੁਆਵਾਂ ਨੇ, ਯਾਰ ਸੰਗਤ ਹੈ, ਕਿਉਂਕਿ ਲਾਈਵ ਵਾਲੇ ਵੱਡਿਆਂ ਦਾ ਵੀਰਾਂ ਦਾ ਸਭ ਤੋਂ ਵੱਡਾ ਜਿਹੜਾ ਸਹਿਯੋਗ ਹੁੰਦਾ ਜਿਹੜਾ ਇਹਨੇ ਦਿੰਦੇ। ਦਸ ਸਾਲ ਹੋ ਗਏ ਜੀ ਕਮੈਂਟਰੀ ਕਰਦੇ ਨੂੰ।
ਅੱਛਾ ਕਾਂਤੀ, ਫਿਰ ਜਿਹੜਾ ਕਮੈਂਟਰੀ ਪਹਿਲਾਂ ਤੋਂ ਜਿਹੜੀ ਕੋਈ ਸ਼ੌਕ ਸੀ ਕਮੈਂਟਰੀ ਕਰਨ ਦਾ, ਜਾਂ ਫਿਰ ਜਿਹੜਾ ਕੋਈ ਕਾਰਨ ਬਣਿਆ ਜਿਹਦੇ ਕਰਕੇ ਕਬੱਡੀ 'ਚ ਵੱਲ ਆ ਗਏ ਜਾਂ ਕਮੈਂਟਰੀ ਕਰਨ ਲੱਗ ਗਏ, ਕੀ ਸਬੱਬ ਸੀ ਉਹ ਜਿਹਦੇ ਕਰਕੇ ਕਰਨੀ ਸ਼ੁਰੂ ਕੀਤੀ ਕਮੈਂਟਰੀ?
ਹਾਂਜੀ, ਆਪਣੇ ਨਾ ਮਤਲਬ ਪਹਿਲਾਂ ਦਿਨ ਮੈਨੂੰ ਸਕੂਲ ਟਾਈਮ ਦੇ ਵਿੱਚ ਗਾਉਣ ਦਾ ਸ਼ੌਂਕ ਸੀ, ਬੋਲਣ ਦਾ ਸ਼ੌਂਕ ਸੀ। ਤੇ ਉਸ ਟਾਈਮ ਮੈਂ ਕੀ ਗੱਲ ਹੋਈ, ਆਪਣੇ ਤਾਜੋਕੇ ਟੂਰਨਾਮੈਂਟ ਸੀ ਛੋਟਾ ਜਿਹਾ, ਮਤਲਬ ਉਹਦਾ ਟੂਰਨਾਮੈਂਟ ਵੱਡੀ ਹੁੰਦਾ ਚਲੋ ਜਿਹੜਾ ਕਰਾ ਰਿਹਾ, ਉੱਥੇ ਸਾਡੇ ਕੋਈ ਅਨਾਉਂਸਰ ਨਾ ਆਇਆ। ਮਤਲਬ ਉਸ ਦਿਨ ਜਦੋਂ ਅਨਾਉਂਸਰ ਨਾ ਆਇਆ ਤਾਂ ਉਸ ਦਿਨ ਮੈਂ ਮਾਈਕ ਫੜ ਲਿਆ, ਤੇ ਜਿਹਦੇ ਮਾਈਕ ਮੈਂ ਕਮੈਂਟਰੀ ਕੀਤੀ, ਮੈਨੂੰ ਲੋਕਾਂ ਨੇ ਬਹੁਤ ਲਾਈਕ ਕੀਤਾ। ਉਸ ਪਹਿਲੇ ਦਿਨ ਹੀ ਮਤਲਬ ਸਾਡੇ ਇਲਾਕੇ ਦੇ ਤਿੰਨ ਚਾਰ ਟੂਰਨਾਮੈਂਟ ਮੇਰੇ ਕੋਲੇ ਬੁੱਕ ਹੋ ਗਏ ਸੀ। ਉਹ ਆ ਕੇ ਕਹਿੰਦੇ ਵੀ ਤੂੰ ਵਧੀਆ ਬੋਲਦਾ। ਮਤਲਬ ਜਿੱਦਾਂ ਦਾ ਮੈਂ ਪਹਿਲਾਂ ਭੰਗੜਾ ਭੁੰਗੜਾ ਸਕੂਲ 'ਚ ਪਾਉਂਦਾ ਹੁੰਦਾ, ਕੋਈ ਗੀਤ ਸਿੰਗਰ ਵਗੈਰਾ ਲਾਉਂਦਾ ਹੁੰਦਾ, ਬਸ ਉਹ ਮਤਲਬ ਜਿੱਦਾਂ ਮੈਂ ਕੋਈ ਲੋਕਾਂ ਨੂੰ ਗੱਲਾਂ ਬੋਲੀਆਂ, ਦੇਸੀ ਠੇਠ ਕਦੇ ਠੇਠ ਪੰਜਾਬੀ 'ਚ ਗੱਲਾਂ ਬੋਲੀਆਂ, ਉਹ ਲੋਕਾਂ ਨੂੰ ਮਨ ਨੂੰ ਲੱਗ ਗਈਆਂ। ਬਸ ਉਸ ਦਿਨ ਤੋਂ ਮਹਾਰਾਜ ਦੀ ਕਿਰਪਾ ਦੇ ਨਾਲ ਅੱਜ ਲੋਕਾਂ ਦੇ ਵਿੱਚ ਵਧੀਆ ਰਾਹ ਬਣ ਗਿਆ।
ਅੱਛਾ ਕਾਂਤੀ, ਕਿੰਨੇ ਕੁ ਟੂਰਨਾਮੈਂਟ ਹੁੰਦੇ ਆ ਜਿੰਨਾ ਜਿੱਥੇ ਤੁਸੀਂ ਜਾਂਦੇ ਹੋ ਪੂਰੇ ਸਾਲ ਦੇ ਵਿੱਚ, ਕਿੰਨੇ ਕੁ ਮਤਲਬ ਟੂਰਨਾਮੈਂਟ ਅਟੈਂਡ ਕਰ ਲੈਂਦੇ ਹੋ ਤੁਸੀਂ ਹੁਣ?
ਹਾਂਜੀ, ਅਸੀਂ ਤਕਰੀਬਨ ਹੋਈ ਜਾਂਦਾ ਜੀ ਸੌ ਟੂਰਨਾਮੈਂਟ ਅਸੀਂ ਸਾਲ ਦੇ ਵਿੱਚ ਅਟੈਂਡ ਕਰ ਲੈਂਦੇ ਹਾਂ, ਗਰਮੀ ਦੇ ਲਾ ਕੇ ਵਿੱਚ ਸਰਦੀ ਦੇ ਲਾ ਕੇ। ਆਹ ਦਿਨ ਤਕਰੀਬਨ ਬਾਬਾ ਵਾਹਿਗੁਰੂ ਦੀ ਕਿਰਪਾ ਨਾਲ ਜ਼ਿਆਦਾ ਹੁੰਦੇ ਨੇ, ਕਿਉਂਕਿ ਸਰਦੀ ਦੇ ਵਿੱਚ ਸੌ ਦੇ ਤਕਰੀਬਨ ਅਸੀਂ ਟੂਰਨਾਮੈਂਟ ਅਟੈਂਡ ਕਰ ਲੈਂਦੇ ਹਾਂ ਜੀ।
ਜਿਹੜੇ ਜਿਹੜੇ ਟੂਰਨਾਮੈਂਟ ਨੇ ਉਹ ਕਾਫੀ ਲੇਟ ਵੀ ਹੋ ਜਾਂਦੇ ਆ, ਘਰਦਿਆਂ ਦੀ ਸਪੋਰਟ ਰਹਿੰਦੀ ਹੈ ਇਸ ਚੀਜ਼ ਨੂੰ ਲੈ ਕੇ ਵੀ ਹਾਂਜੀ ਤੁਸੀਂ ਕਮੈਂਟਰੀ ਕਰਦੇ ਰਹੋ, ਲੇਟ ਆਉਣੇ ਹੋ ਤਾਂ ਕੋਈ ਪ੍ਰੋਬਲਮ ਨਹੀਂ?
ਨਹੀਂ ਜੀ, ਦੇਖੋ ਜਿਵੇਂ ਤੁਸੀਂ ਲੇਟ ਦਾ ਤਾਂ ਬਹੁਤ, ਇਹ ਕਬੱਡੀ ਦੇ ਵਿੱਚ ਸਭ ਤੋਂ ਵੱਡੀ ਇਹੀ ਚੀਜ਼ ਹਨੇਰਾ ਜਿਹੜਾ।
ਮੈਂ ਨੋਟ ਕੀਤਾ ਕਿ ਜ਼ਿਆਦਾਤਰ ਜੇ ਤੁਸੀਂ ਜਿਹੜੇ ਟੂਰਨਾਮੈਂਟ ਬੋਲਦੇ ਹੋ ਨਾ, ਉਹ ਉਹ ਜ਼ਿਆਦਾ ਹੁੰਦੇ ਨੇ ਲੇਟ, ਮੈਂ ਦੇਖਿਆ ਇਹ ਚੀਜ਼।
ਹੁਣ ਉੱਥੇ ਸਾਡੇ ਕਮੇਟੀ ਵਾਲੇ ਵੀ ਵਿੱਚ ਕਲੱਬ ਵਾਲੇ ਕਹਿ ਜਾਂਦੇ ਆ ਬਾਈ ਅਸੀਂ ਇੰਨਾ ਟਾਈਮ ਕਰਨਾਗਾ, ਅਸੀਂ ਪੈਸੇ ਇਕੱਠੇ ਕਰੇ ਆ, ਪਰ ਉਹਦੇ ਵਿੱਚ ਜਿਹੜਾ ਤਿੰਨ ਤਿੰਨ ਰਾਤ ਦੇ ਚਾਰ ਚਾਰ ਵਜਾਉਣੇ ਆ, ਢਾਈ ਵਜਾਉਣੇ ਆ, ਇੱਕ ਵਜਾਉਣਾ, ਮੈਂ ਉਹਦੇ ਨਾਲ ਸਹਿਮਤ ਨਹੀਂ। ਕੁਝ ਮਤਲਬ ਕਲੱਬ ਇਦਾਂ ਵੀ ਹੁੰਦੇ ਸਾਡੀ ਮੰਨ ਵੀ ਲੈਂਦੇ ਨੇ, ਵਿੱਚ ਹੁਣ ਕਹਿ ਜਾਂਦੇ ਵੀਰੇ ਤੁਸੀਂ ਕਮੈਂਟਰੀ ਕਰਨੀ ਆ, ਫਿਰ ਅਸੀਂ ਉਹਨਾਂ ਨੂੰ ਕਹਿ ਦਿੰਦੇ ਆ ਵੀ ਵੀਰ ਬਣ ਕੇ ਦਿਲੇ ਵੀ ਬੋਲਣਾ, ਅਸੀਂ ਰਾਤ ਦੇ ਦੋ ਦੋ ਵਜੇ ਤੱਕ ਵੀ ਬੋਲਣ ਲੱਗ ਜਾਂਦੇ ਆ। ਮਤਲਬ ਹਾਂ, ਖਿਡਾਰੀਆਂ ਦੀ ਵੀ ਔਖਾ, ਦਰਸ਼ਕਾਂ ਲਈ ਵੀ ਔਖਾ।
ਖਿਡਾਰੀਆਂ ਲਈ ਵੀ ਔਖਾ ਹੈ।
ਇਸ ਕਰਕੇ ਤਾਂ ਜਿਹੜੇ ਲੋਕ ਥੋੜ੍ਹੇ ਜਿਹੇ ਕਬੱਡੀ ਤੋਂ ਇਹ ਗੱਲ ਨਹੀਂ, ਲੋਕਾਂ ਦਾ ਮੋਹ ਜ਼ਿਆਦਾ, ਪਰ ਥੋੜਾ ਜਿਹਾ ਦੇਖਣ ਵੱਲੋਂ ਧਿਆਨ ਪਿੱਛੇ ਹੋ ਰਿਹਾ ਵੀ, ਕਿਉਂਕਿ ਜਿਹੜੇ ਟੂਰਨਾਮੈਂਟ ਜਦੋਂ ਛੇ ਸਾਢੇ ਛੇ ਵਜੇ ਪਹਿਲਾ ਰਾਊਂਡ ਖਤਮ ਹੁੰਦਾ, ਅਗਲਾ ਕਹਿੰਦਾ ਵੀ ਇਹਦਾ ਦੋ ਵਜੇ ਆਉਣਗੇ, ਤਿੰਨ ਵਜੇ ਆਉਣਗੇ, ਐਂ ਹੋ ਜਾਂਦਾ ਹੈਗਾ।
ਮੈਂ ਨਹੀਂ, ਘਰਦਿਆਂ ਦੀ ਸਪੋਰਟ ਹੈਗੀ ਹੈ ਨਾ ਵੀ ਰਾਤ ਨੂੰ ਲੇਟ ਆਉਣੇ ਹੋ ਤਾਂ ਵੀ ਕੋਈ ਗੱਲ ਨਹੀਂ ਆਈ ਚਲੋ, ਜਾਂ ਕੋਈ ਮਤਲਬ ਕੋਈ ਆਬਜੈਕਸ਼ਨ ਹੁੰਦਾ ਉਹਨਾਂ ਦੇ ਵੀ ਟਾਈਮ ਸਿਰ ਆਓ?
ਹਾਂ ਜੀ, ਉਹ ਤਾਂ ਫਿਰ ਘਰ ਵਾਲੇ ਹੁਣ ਵਿਚਾਰੇ ਬੱਚੇ ਆ, ਉਹਨਾਂ ਨੂੰ ਬੱਚਿਆਂ ਨੂੰ ਪਾਲਣਾ ਜੀ। ਹੁਣ ਜੋ ਤਿੰਨ ਤਿੰਨ ਵਜੇ ਜਾਂਦੇ ਆ, ਚਾਰ ਚਾਰ ਵਜੇ ਜਾਂਦੇ, ਉਹ ਵਿਚਾਰੇ ਕਹਿ ਦਿੰਦੇ ਆ, ਉਹਨਾਂ ਨੂੰ ਪਤਾ ਹੀ ਹੋ ਜਾਂਦਾ ਵੀ ਹੁਣ ਅੱਜ ਜੇ ਟੂਰਨਾਮੈਂਟ ਦਾ ਲਾਸਟ ਦਿਨ ਆ ਤਾਂ ਦੋ ਡੇਢ ਇੱਕ ਵੱਜੂਗਾ। ਮਤਲਬ ਉਹਨਾਂ ਨੂੰ ਫਿਰ ਸਪੋਰਟ ਦਾ ਵਿਚਾਰਿਆਂ ਨੂੰ ਦੇਣੀ ਪਊ, ਆਦਤ ਬਣ ਜਾਂਦੀ ਹੈ ਜੀ, ਫਿਰ ਉਹ ਆਦੀ ਹੋ ਜਾਂਦੇ ਮੈਂ ਕੋ ਵਧੀਆ ਤਾਂ ਰਾਤ ਦੇ ਅਸੀਂ ਆਦੀ ਹੋਏ ਵੇ ਹੁਣ।
ਆ ਆਦਤ ਆਦਤ ਹੀ ਬਣੀ ਹੋਈ ਹੈ ਉਹਨਾਂ ਨੂੰ
ਹਾਂ, ਜੇ ਉਵੇਂ ਪਰਿਵਾਰ ਹੋਇਆ ਵਿਚਾਰੇ ਬੱਚਿਆਂ ਨੂੰ ਜਾ ਕੇ ਢਾਈ ਢਾਈ ਡੇਢ ਡੇਢ ਵਜੇ ਜਾ ਕੇ ਜਦੋਂ ਬੈਲ ਮਾਰਨੀ ਆ, ਗੇਟ ਖੋਲ੍ਹਣਾ, ਫਿਰ ਉਸ ਤੋਂ ਬਾਅਦ ਜਾ ਕੇ ਰੋਟੀ ਪਾਣੀ ਛਕਣੀ ਆ।
ਪਰਿਵਾਰ ਵੀ ਹੋਇਆ।
ਮਤਲਬ ਇਹ ਵੀ ਦੇਖੋ ਬੇਟਾਈਮਾ ਟਾਈਮ ਹੋ ਜਾਂਦਾ ਸਾਰਾ। ਫਿਰ ਦੂਸਰੇ ਦਿਨ ਫੇਰ ਸੈਕਿੰਡ ਦਿਨ ਜਾਣਾ ਹੁੰਦਾ ਗਾ, ਉਹ ਕਲੱਬ ਵਾਲੇ ਕਹਿੰਦੇ ਬਾਈ ਦਸ ਵਜੇ ਨੂੰ ਸਾਡੇ ਕੋਲੇ ਹਾਜ਼ਰ ਹੋ ਜੀ, ਨੌ ਵਜੇ ਨੂੰ ਹਾਜ਼ਰ ਹੋ ਜੀ। ਮਤਲਬ ਸਪੋਰਟ ਤਾਂ ਵਿਚਾਰੇ ਦੇਣਗੇ, ਕਿਉਂਕਿ ਬੱਚੇ ਪਾਲਣੇ ਆ, ਕਬੱਡੀ ਆ, ਸਾਰਿਆਂ ਦਾ ਢਿੱਡ ਪਾ ਰਹੀ ਆ ਬਹੁਤ ਲੋਕਾਂ ਦਾ।
ਰੋਜੀ ਰੋਜੀ ਰੋਟੀ ਵਧੀਆ ਚੱਲੀ ਜਾਂਦੀ, ਮਤਲਬ ਖਰਚਾ ਪਾਣੀ ਕਬ- ਕਬੱਡੀ ਹੈ ਜਿਹੜੀ ਉਹ ਪੂਰਾ ਕਰੀ ਜਾਂਦੀ ਹੈ ਜਾਂ ਕੁਝ ਹੋਰ ਵੀ ਕੰਮ ਕਰ ਰਹੇ ਹੋ ਇਸ ਤੋਂ ਇਲਾਵਾ ਵੀ?
ਹਾਂਜੀ, ਮਤਲਬ ਕਬੱਡੀ ਦੇ ਨਾਲ ਨਾਲ ਜਿਵੇਂ ਕਬੱਡੀ ਇੱਕ ਐਸੀ ਹੈ, ਮੈਂ ਕਹਿਣਾ ਵੀ ਮਾਂ ਗਈ ਜਿਹੜਾ ਆਪਾਂ ਨੂੰ ਪਾ ਰਹੀ ਹੈ, ਬੱਚਿਆਂ ਨੂੰ ਪਾ ਰਹੀ ਹੈ। ਜੇ ਕਬੱਡੀ ਦੀ ਬਦੌਲਤ ਆਪਾਂ ਇੱਥੇ ਪਹੁੰਚੇ ਆ, ਉਹਦੇ ਨਾਲ ਘਰੇ ਖੇਤੀਬਾੜੀ ਦਾ ਕੰਮ ਕਰੀਦਾ ਜੀ, ਥੋੜਾ ਜਿਹਾ ਆਪਣੇ ਕੋਲੇ ਵਾਹਣ ਉਹ ਕਰ ਲਈਦਾ। ਉਸ ਤੋਂ ਬਾਅਦ ਜਦੋਂ ਮੈਂ ਫ੍ਰੀ ਹੁੰਨਾ, ਅਪ੍ਰੈਲ ਦੇ ਵਿੱਚ ਜਾ ਕੇ ਆਪਣੇ ਮੈਚ ਖਤਮ ਹੋ ਜਾਂਦੇ, ਮਾਰਚ ਅਪ੍ਰੈਲ ਜਾ ਕੇ। ਉਸ ਤੋਂ ਬਾਅਦ ਮੈਂ ਪਿੰਡ ਦੇ ਵਿੱਚ ਆਪਣੇ ਮੁੰਡਿਆਂ ਦਾ, ਮੇਰੇ ਕੋਲੇ ਨੇੜੇ ਨੇੜੇ ਪਿੰਡ ਵਾਲੇ ਮੁੰਡੇ ਆ ਜਾਂਦੇ ਆ, ਤਕਰੀਬਨ ਮੈਨੂੰ ਲੱਗਦਾ ਵੀ ਆਈ ਵਾਰ ਸੌ ਡੇਢ ਸੌ ਦੇ ਬੱਚਾ ਹੋ ਜਾਂਦਾ ਲਵੇ। ਮੈਂ ਆਏ ਵਾਰ ਮੁੰਡਿਆਂ ਨੂੰ ਫੌਜ ਦੀ ਟ੍ਰੇਨਿੰਗ ਕਰਾਉਣਾ ਹੁੰਨਾ ਗਾ, ਫਿਜ਼ੀਕਲ ਦੀ ਫਿਟਨੈਸ ਦੀ ਟ੍ਰੇਨਿੰਗ ਕਰਾ ਦੇਣਾ, ਤੇ ਆਏ ਵਾਰੀ ਮੁੰਡੇ ਬਹੁਤ ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਮੈਨੂੰ ਸਪੋਰਟ।
ਮ- ਮ- ਮਤਲਬ ਕਮੈਂਟੇਟਰ ਵੀ ਤੇ ਫਿਟਨੈਸ ਕੋਚ ਵੀ?
ਹਾਂਜੀ ਬਿਲਕੁਲ ਜੀ ਬਿਲਕੁਲ, ਇਹ ਇਸੇ ਕਰਕੇ ਹੀ ਮਤਲਬ ਨਾਲੇ ਆਪ ਫਿਟ ਰਹੀਦਾ, ਨਾਲੇ ਬੱਚੇ ਵੀ। ਉਹਦੇ ਮਤਲਬ ਇਹੀ ਮਿਲ ਗਿਆ ਵੀ ਆਪਣੇ ਪਿੰਡ ਦੇ ਵਿੱਚੋਂ ਆਹ ਦੋ ਤਿੰਨ ਸਾਲਾਂ ਦੇ ਵਿੱਚ ਮੈਂ ਚਾਲੀ ਪੰਤਾਲੀ ਮੁੰਡੇ ਐਤਕੀ ਆ ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਘੱਟੋ ਘੱਟ ਵੀ ਐਤਕੀ ਚੌਦਾਂ ਪੰਦਰਾਂ ਮੁੰਡੇ ਮੇਰੇ ਪਿੰਡ ਦੇ ਜਿਹੜੇ ਭਰਤੀ ਹੋ ਗਏ ਆ, ਉਹਨਾਂ ਨੂੰ ਫੌਜ 'ਚ ਭਰਤੀ ਹੋ ਗਏ ਜੀ।
ਫੌਜ ਫੌਜ 'ਚ ਭਰਤੀ ਹੋਏ?
ਹਾਂਜੀ।
ਅੱਛਾ ਕਹਿੰਦੀ ਜਿਹੜਾ ਅ, ਜਦੋਂ ਅਮ, ਕਬੱਡੀ ਨਾਲ ਜੁੜੇ ਹੋਇਆਂ ਨੂੰ ਦਸ ਸਾਲ ਤੁਸੀਂ ਕਹਿ ਰਹੇ ਹੋ ਹੋ ਗਏ ਨੇ, ਇਸ ਤੋਂ ਜ਼ਿਆਦਾ ਹੀ ਹੋ ਗਏ ਨੇ, ਤਾਂ ਕਬੱਡੀ ਦੇ ਵਿੱਚ ਕਿਹੋ ਜਿਹੇ ਬਦਲਾਅ ਜਾਂ ਚੇਂਜਸ ਨਜ਼ਰ ਆ ਰਹੇ ਨੇ ਜਿਹੜੇ ਤੁਹਾਡੇ ਤੁਹਾਡੇ ਸਾਹਮਣੇ ਸਾਹਮਣੇ ਹੋ ਗਏ ਜਾਂ ਤੁਹਾਡੇ ਤੁਸੀਂ ਤੁਹਾਡੇ ਦੇਖਦੇ ਦੇਖਦੇ ਬਦਲੀ ਹੈ ਕਬੱਡੀ ਕੋਈ?
ਨਾ ਕਬੱਡੀ ਦੇ ਵਿੱਚ ਇੱਕ ਦਾ ਬਦਲਾਅ ਜੀ, ਕਬੱਡੀ ਦੇ ਵਿੱਚ ਪੈਸਾ ਬਹੁਤ ਜ਼ਿਆਦਾ ਹੋ ਗਿਆ ਪਲੇਅਰਾਂ ਨੂੰ, ਬਸ ਪਲੇਅਰ ਵਧੀਆ ਪੈਦੇ ਹੋ ਗਏ। ਤੇ ਹੁਣ ਇੱਕ ਬਦਲਾਅ ਇਹੋ ਚੀਜ਼ ਆ ਵੀ ਹਨੇਰੇ ਦਾ ਬਦਲਾਅ ਹੋ ਗਿਆ ਜੀ, ਹਨੇਰਾ ਰਾਤ ਨੂੰ ਹੋ ਗਿਆ। ਬਸ ਇੱਕ ਫੈਡਰੇਸ਼ਨਾਂ ਨੇ, ਤਿੰਨੇ ਫੈਡਰੇਸ਼ਨਾਂ ਵਾਲੇ ਜਿਹੜੇ ਟਾਈਮ ਨਾਲ ਮੈਚ ਨਿਬੇੜਦੇ ਜੀ। ਪਿੰਡ ਬਾਹਰ ਮੈਚ ਮੈਨੂੰ ਲੱਗਦਾ ਵੀ ਪੰਜਾਬ ਦਾ ਕੋਈ ਟੂਰਨਾਮੈਂਟ ਹੋਊਗਾ ਜਿਹੜਾ ਸਾਢੇ ਛੇ ਜਾਂ ਪੌਣੇ ਸੱਤ ਵਜੇ ਨੂੰ ਫਾਈਨਲ ਕਰ ਦਿੰਦਾ ਹੋਊਗਾ। ਬਾਕੀ ਟੂਰਨਾਮੈਂਟ ਇਹੀ ਬਦਲਾਅ, ਬਾਕੀ ਵਧੀਆ ਬਦਲਾਅ ਵਧੀਆ, ਕਿਉਂਕਿ ਪ੍ਰਮੋਟਰਾਂ ਬਹੁਤ ਸਹਿਯੋਗ ਦੇ ਰਹੇ ਆ, ਵੱਡਾ ਪੈਸਾ ਲਾ ਰਹੇ ਨੇ। ਹਰ ਇੱਕ ਟੂਰਨਾਮੈਂਟ ਦੇ ਵਿੱਚ ਲੱਖਾਂ ਤੋਂ ਉੱਪਰ ਜਿਹੜਾ ਇਨਾਮ ਆ ਪਲੇਅਰਾਂ ਨੂੰ ਵਧੀਆ ਮਿਲ ਰਿਹਾ, ਬਹੁਤ ਲੋਕਾਂ ਨੂੰ ਰੁਜ਼ਗਾਰ ਮਿਲ ਰਿਹਾ ਕਬੱਡੀ 'ਚ। ਇਸ ਕਰਕੇ ਜਿਹੜਾ ਬਦਲਾਅ ਬਸ ਇਹ ਸੀ ਵੀ ਥੋੜਾ ਜਿਹਾ ਹਨੇਰਾ ਜੇ ਉਹ ਕੰਟਰੋਲ ਹੋ ਜੇ, ਫਿਰ ਕਬੱਡੀ ਹੋਰ ਵੀ ਉੱਪਰ ਨੂੰ ਚੱਲੀ ਜਾਵੇ।
ਬਿਲਕੁਲ ਬਿਲਕੁਲ। ਅੱਛਾ ਮੈਂ ਕਹਿੰਦੀ ਫਿਰ ਦਸ ਸਾਲ ਹੋ ਗਏ ਕਬੱਡੀ 'ਚ, ਇਹੋ ਜਿਹੇ ਚੇਂਜਸ ਜਾਂ ਜਿਹੜੀਆਂ ਨੁਕਸ ਵੀ ਕੱਢ ਰਹੇ ਹੋ ਵੀ ਲੇਟ ਹੋ ਜਾਣਾ ਇਹ ਚੀਜ਼ਾਂ ਨੂੰ, ਇੱਕ ਅਕੈਡਮੀਆਂ ਦੇ ਮੈਚ ਹੋ ਗਏ, ਇੱਕ ਹੋ ਗਏ ਪਿੰਡਵਾਰ ਮੈਚ ਹੋ ਗਏ, ਕਿਹੜੇ ਪਸੰਦੀਦਾ ਟੂਰਨਾਮੈਂਟ ਕਿਹੜੇ ਨੇ ਜਿਹਦੇ ਉੱਤੇ ਜਾ ਕੇ ਜਿਹੜਾ ਕਾਂਤੀ ਵਧੀਆ ਮਹਿਸੂਸ ਕਰਦਾ ਜਾਂ ਉਹਨੂੰ ਚੰਗਾ ਲੱਗਦਾ ਵੀ ਆਹ ਵਾਲੇ ਟੂਰਨਾਮੈਂਟ ਉਹਨੂੰ ਵਧੀਆ ਲੱਗੇ?
ਉਹ ਤਾਂ ਵੈਸੇ ਇਲਾਕੇ ਦੇ ਸਾਰੇ ਟੂਰਨਾਮੈਂਟ, ਚਾਹੇ ਛੋਟਾ ਚਾਹੇ ਵੱਡਾ, ਸਾਰੇ ਚੰਗੇ ਹੁੰਦੇ ਨੇ।
ਕਾਂਤੀ ਇਕੱਲੇ ਇਲਾਕੇ ਦੇ ਟੂਰਨਾਮੈਂਟ ਹੀ ਬੋਲਦਾ?
ਉਹ ਦੂਰ ਤੱਕ ਵੀ ਹਰਿਆਣੇ ਦੇ ਵੀ ਬੋਲ ਦਈਦੇ ਜੀ, ਹਰਿਆਣਾ ਰਾਜਸਥਾਨ 'ਚ ਵੀ ਲੰਘ ਜਾਈਦਾ, ਕਿਉਂਕਿ ਸਾਰੇ ਟੂਰਨਾਮੈਂਟ ਜਦੋਂ ਸਰਦੀ ਦਾ ਹੁੰਦਾ ਫਿਰ ਇਲਾਕਾ ਹੀ ਕਵਰ ਹੁੰਦਾ ਜੀ, ਕਿਉਂਕਿ ਉਦੋਂ ਟੂਰਨਾਮੈਂਟ ਜ਼ਿਆਦਾ ਹੋ ਜਾਂਦੇ ਨੇ। ਉਸ ਤੋਂ ਬਾਅਦ ਜਿਵੇਂ ਟੂਰਨਾਮੈਂਟ ਸਿੱਧ ਬਾਬਾ ਸਿਲਵਰਾ ਤੁਹਾਡੇ ਨਗਰ ਵਾਲਾ, ਰਾਮਪੁਰਾ ਪਿੰਡ ਹੋ ਗਿਆ, ਬਰਨਾਲਾ ਹੋ ਗਿਆ, ਮਹਿਰਾਜ ਹੋ ਗਿਆ, ਸਾਡੇ ਚੌਕੇ ਹੋ ਗਿਆ, ਅੱਜ ਜੰਗੀਆਣੇ ਵਾਲਾ ਵੱਡਾ ਕਬੱਡੀ ਕੱਪ ਆ। ਮਤਲਬ ਜਿੰਨੇ ਵੀ ਇਲਾਕੇ ਦੇ ਵੱਡੇ ਕਬੱਡੀ ਕੱਪ ਹੁੰਦੇ ਨੇ ਉਹਦੇ ਵਿੱਚ ਹਰ ਵਾਰ ਮਤਲਬ ਵੱਡਾ ਮੌਕਾ ਮਿਲਦਾ ਆਪਾਂ ਨੂੰ, ਉਹਦੇ ਖੁਸ਼ੀ ਵੀ ਮਿਲਦੀ ਹੈ। ਉਹਦੇ ਇਦਾਂ ਦਾ ਹੁੰਦਾ ਵੀ ਇੱਕ ਆਪਾਂ ਕਮੈਂਟੇਟਰ ਨਹੀਂ ਬਣ ਕੇ ਜਾਂਦੇ, ਇੱਕ ਉਹਨਾਂ ਦੇ ਨਾਲ ਆਪਾਂ ਭਰਾ ਬਣ ਕੇ ਜਾਂਦੇ ਆ, ਆਪਾਂ ਕੱਪਾਂ ਦੇ ਵਿੱਚ ਸਹਿਯੋਗੀ ਬਣ ਕੇ ਜਾਂਦੇ ਆ। ਬੜੀ ਖੁਸ਼ੀ ਮਿਲਦੀ ਹੈ ਜਦੋਂ ਜਾ ਕੇ ਉੱਥੇ ਮਤਲਬ ਸੇਵਾ ਕਰਨ ਦਾ ਮੌਕਾ ਮਿਲਦਾ ਉਹਨਾਂ ਨੂੰ। ਐ ਹੁੰਦਾ।
ਅੱਛਾ ਕਾਂਤੀ, ਕੋਈ ਵਿਦੇਸ਼ੀ ਦੌਰਾ ਹਜੇ ਤੱਕ ਮੈਨੂੰ ਲੱਗਦਾ ਤੁਹਾਡਾ ਕੋਈ ਨਹੀਂ ਲੱਗਿਆ, ਕੀ ਕਾਰਨ ਲੱਗਦਾ ਤੁਹਾਨੂੰ ਇਹਦੇ ਪਿੱਛੇ?
ਬਾਈ ਇਹਦੇ ਵਿੱਚ ਇਹੀ ਕਾਰਨ ਕਿਉਂਕਿ ਮੇਰਾ ਬਰਨਾਲਾ ਜ਼ਿਲ੍ਹਾ ਮੇਥੋਂ ਮਾਨਸਾ ਸਟਾਰਟ ਹੋ ਜਾਂਦਾ। ਸਭ ਤੋਂ ਵੱਡੀ ਘਾਟ ਵੀ ਸਾਡਾ ਜਿਹੜਾ ਆ ਤਿੰਨ ਕੁ ਜ਼ਿਲ੍ਹੇ ਪ੍ਰਮੋਟਰਾਂ ਦੀ ਘਾਟ ਵੀ, ਕਿਉਂਕਿ ਸਾਡੇ ਇਲਾਕੇ ਨੂੰ ਪ੍ਰਮੋਟਰ ਨਹੀਂ ਕੋਈ ਹਾਲ ਤੱਕ ਮਿਲਿਆ।
ਵਿਦੇਸ਼ੀ ਵਿਦੇਸ਼ੀ ਪ੍ਰਮੋਟਰ ਜਿਹਨੂੰ
ਹਾਂ ਹਾਂ, ਵਿਦੇਸ਼ੀ ਪ੍ਰਮੋਟਰ ਨਹੀਂ ਸਾਨੂੰ ਮਿਲਿਆ। ਇਸ ਕਰਕੇ ਮਤਲਬ ਇਹ ਸਾਨੂੰ ਸਭ ਤੋਂ ਵੱਡੀ ਘਾਟ ਆ ਵੀ ਸਾਡੇ ਇਲਾਕੇ ਨੂੰ ਕੋਈ ਪਲੇਅਰ ਬਹੁਤ ਵਧੀਆ, ਕਮੈਂਟੇਟਰ ਵਧੀਆ, ਅਨਾਉਂਸਰ ਵਧੀਆ, ਪ੍ਰਮੋਟਰ ਨਹੀਂ ਪਰ ਹਾਲ ਤੱਕ ਸਾਨੂੰ ਕੋਈ ਵੀ ਇਲਾਕੇ ਦਾ ਮਿਲਿਆ। ਇਹ ਸਭ ਤੋਂ ਵੱਡੀ ਘਾਟ ਹੈ ਮਤਲਬ ਸਾਡੇ ਇਲਾਕੇ ਨੂੰ। ਜੇ ਆ ਜ਼ਿਲ੍ਹੇ ਨੂੰ ਇੱਕ ਦੋ ਪ੍ਰਮੋਟਰ ਮਿਲ ਜਾਣ, ਅਸੀਂ ਹੋਰ ਵੀ ਉੱਪਰ ਨੂੰ ਵਗ ਜਾਈਏ, ਮਤਲਬ ਸਾਡਾ ਇਲਾਕਾ ਹੋਰ ਵੀ ਉੱਪਰ ਨੂੰ ਵਗ ਜਾਏ। ਹਾਂਜੀ,
ਕਾਂਤੀ ਨੇ ਕੋਸ਼ਿਸ਼ ਕੀਤੀ ਹੈ ਕਦੇ ਕਿਸੇ ਨਾਲ ਸੰਪਰਕ ਕਰਨ ਦੀ ਜਾਂ ਕਿਸੇ ਦੇ ਕੋਲ ਜਾ ਕੇ ਕਹਿਣ ਦੀ ਕਿ ਮੈਨੂੰ ਵੀ ਕੋਈ ਵਿਦੇਸ਼ੀ ਦੌਰਾ, ਕਹਿਣ ਦਾ ਮਤਲਬ ਇੰਟਰਨੈਸ਼ਨਲ ਜਿਹੜਾ ਸ਼ਬਦ ਨਾਲ ਲੱਗ ਜਾਵੇ, ਇਹਦੇ ਨਾਲ ਕਾਫੀ ਵੱਡਾ ਫਰਕ ਪੈਂਦਾ। ਤੁਸੀਂ ਆਪਦੇ ਵੱਲੋਂ ਕਦੇ ਕੋਸ਼ਿਸ਼ ਕੀਤੀ ਹੈ ਕਿਸੇ ਨੂੰ ਕਿ ਵੀ ਮੈਨੂੰ ਬਾਹਰ ਹੀ ਲੈ ਜਾ ਜਾਂ ਮੈਨੂੰ ਵੀ ਕਿਤੇ ਬੋਲਣ ਦਾ ਮੌਕਾ ਦਿੱਤਾ ਜਾਵੇ, ਇਸ ਤਰ੍ਹਾਂ ਕਦੇ ਹੋਇਆ?
ਬਾਕੀ ਬਿਲਕੁਲ ਤੁਹਾਡੇ ਨਾਲ ਸਹੀ ਹੈ, ਕਿਉਂਕਿ ਅਸਲੀ ਪ੍ਰਦੀਪ ਜਦੋਂ ਕਿਉਂਕਿ ਪ੍ਰਮੋਟਰ ਹੋਊ ਤਾਂ ਉਹਨਾਂ ਨੂੰ ਕਿਹਾ ਜੀ ਸਾਡੇ ਪ੍ਰਮੋਟਰ ਹੀ ਨਹੀਂ ਹੈਗਾ ਸਭ ਤੋਂ, ਕਿਉਂਕਿ ਇਹ ਹੁੰਦਾ ਵੀ ਅਸੀਂ ਫਿਰ ਹੁਣ ਵੀਰ ਹਰ ਇੱਕ ਬੰਦਾ ਸਪੋਰਟ, ਜਿਵੇਂ ਬਾਈ ਜੀਤਾਗਾ, ਜੀਤਾ ਗਿੱਲ ਬਾਈ ਯੂ ਐਸ ਏ ਵਾਲਾ ਸਾਡਾ ਭਰਾ, ਹਾਂ ਜੰਗੀਆਣੇ ਵਾਲਾ ਸਾਡਾ ਵੀਰ, ਇਹ ਹੁਣ ਮਤਲਬ ਵਧੀਆ ਸਪੋਰਟ ਦਿੱਤੀ ਹੈ ਸਾਡੇ ਉਧਰ ਬਾਈ ਰਿੱਕੀ ਸਿੱਧੂ ਰਾਮਪੁਰੇ ਵਾਲਾ।
ਜੰਗੀਆਂ ਨੇ।
ਮਤਲਬ ਹੁਣ ਵੱਡੇ ਕੱਪਾਂ ਦੇ ਵਿੱਚ ਕੁਝ ਮਤਲਬ ਮੁੰਡੇ ਭਾਈ ਰੂਪੇ ਦੇ ਮੁੰਡੇ ਨੇ, ਉਹ ਮਤਲਬ ਕਹਿੰਦੇ ਵੀ ਕਾਂਤੀ ਤੇਰਾ ਆਪਾਂ ਜ਼ਰੂਰ। ਹੁਣ ਮੇਰੇ ਆਏ ਸੀ ਜਲੰਧਰ ਸ਼ਾਇਦ ਪੁਆਦੜਾ, ਪੁਆਦੜੇ ਦੇ ਕੁਝ ਪਲੇਅਰ ਆਪਣੇ ਆਪਣਾ ਕੁਝ ਨਾ ਪ੍ਰਮੋਟਰ ਬਾਈ ਲਾਂਬਾ ਢਾਣੀ ਦੇ ਵਿੱਚ ਹਰਿਆਣੇ 'ਚ ਰਹਿੰਦੇ ਆ, ਉਹਨਾਂ ਨੇ ਮੈਨੂੰ ਕਿਹਾ ਸੀ ਵੀ ਕਾਂਤੀ ਤੇਰੀ ਕੋਸ਼ਿਸ਼ ਹੋ ਸਕੇ ਵੀ ਅਸੀਂ ਜ਼ਰੂਰ ਤੈਨੂੰ ਇੱਕ ਵਾਰ ਬਾਹਰ ਦਾ ਦੌਰਾ ਲਵਾਵਾਂਗੇ। ਬਾਕੀ ਇਲਾਕੇ ਦਾ ਸਾਰੇ ਵੀਰਾਂ ਦੀ, ਕਿਉਂਕਿ ਪ੍ਰਮੋਟਰਾਂ ਦੀ ਦੇਣ ਸਦਕੇ ਬਾਹਰ ਜਾ ਸਕਦੇ ਆ, ਉਹਨਾਂ ਤੋਂ ਵੱਡੀਆਂ ਉਮੀਦਾਂ ਨੇ, ਵੱਡੀ ਆਸ਼ ਆ।
ਅਸੀਂ ਵੀ ਦਰਸ਼ਕੋ ਜਿਹੜੇ ਦੇਖਣ ਵਾਲੇ ਨੇ ਜਾਂ ਜਿਹੜੇ ਪ੍ਰਮੋਟਰ ਨੇ, ਮੈਂ ਇਸ ਗੱਲ ਦੀ ਜ਼ਿੰਮੇਵਾਰੀ ਤਾਂ ਤੁਹਾਡੇ ਤੇ ਸਰਦਾ ਛੱਡਦਾ ਕਿ ਕਾਂਤੀ ਵਧੀਆ ਕਮੈਂਟੇਟਰ ਹੈ ਜਾਂ ਨਹੀਂ, ਇਹ ਤੁਸੀਂ ਡਿਸਾਈਡ ਕਰਨਾ ਹੈ, ਪਰ ਇੱਕ ਵਧੀਆ ਇਨਸਾਨ ਹੈ ਇਸ ਚੀਜ਼ ਦਾ ਮੈਨੂੰ ਬਿਲਕੁਲ ਪਤਾ ਹੈ। ਤੇ ਕਾਂਤੀ, ਆਪਾਂ ਉਮੀਦ ਕਰਦੇ ਹਾਂ ਕਿ ਵਿਦੇਸ਼ੀ ਦੌਰਾ ਵੀ ਜਿਹੜਾ ਕਾਂਤੀ ਦਾ ਜਲਦੀ ਹੋ ਜਾਵੇ।
ਬਹੁਤ ਧੰਨਵਾਦ ਹੈ ਜੀ, ਕਿਉਂਕਿ ਜੇ ਪ੍ਰਮੋਟਰਾਂ ਦੀ ਕਿਰਪਾ ਹੋ ਜੇ ਤਾਂ ਵਾਹਿਗੁਰੂ ਦੀ ਕਿਰਪਾ ਹੋ ਜੇ, ਤਾਂ ਸਭ ਤੋਂ ਵੱਡੀ ਤਾਂ ਕਿਰਪਾ ਜੀ ਤੁਹਾਡੀ ਹੈ, ਜਿਨ੍ਹਾਂ ਨੇ ਸੰਗਤ ਦੇ ਸਾਹਮਣੇ ਮੈਨੂੰ ਕਿਉਂਕਿ ਸਾਹਮਣੇ ਕੀਤਾ। ਜੇ ਦੌਰਾ ਹੋ ਜੇ ਫਿਰ ਤਾਂ ਹੋਰ ਵੀ ਸੋਹਣੇ ਤੇ ਸੁਹਾਗੇ ਵਾਲੀ ਗੱਲ ਹੋ ਜੂਗੀ ਜੀ। ਹਾਂਜੀ,
ਬਸ ਤੁਸੀਂ ਕੋਸ਼ਿਸ਼ਾਂ ਆਪਣੀਆਂ ਜਾਰੀ ਰਹੋ ਔਰ ਸਾਨੂੰ ਐਸੇ ਤਰ੍ਹਾਂ ਆਪਣੀ ਵਧੀਆ ਕਮੈਂਟਰੀ ਜਿਹੜੀ ਆ ਸੁਣਾਉਂਦੇ ਰਹੋ। ਬਹੁਤ ਬਹੁਤ ਸ਼ੁਕਰੀਆ ਤੁਹਾਡਾ।
Thank you ਜੀ, ਬਹੁਤ ਬਹੁਤ ਧੰਨਵਾਦ।
Thank you. ਇਹ ਸੀ ਜੀ Kulwant Kanti Tajoke, kabaddi ਦੇ ਕਮੈਂਟੇਟਰ, ਜਿਨ੍ਹਾਂ ਨਾਲ ਆਪਾਂ ਕੁਝ ਬਰੀਫਲੀ ਥੋੜੀਆਂ ਬਹੁਤੀਆਂ ਗੱਲਾਂ ਕੀਤੀਆਂ ਨੇ। ਖੁੱਲ ਕੇ ਕਦੇ ਫੇਰ ਵੀ ਬੈਠਾਂਗੇ ਇਹਨਾਂ ਦੇ ਨਾਲ। ਸਾਡੇ ਨਾਲ ਇਸੇ ਤਰ੍ਹਾਂ ਜੁੜਦੇ ਰਹੋ ਔਰ ਸਾਡੀਆਂ ਨਾ ਵੀਡੀਓ ਨੂੰ ਲਾਈਕ ਔਰ ਸ਼ੇਅਰ ਕਰਦੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।